ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਜੀ ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਇਹ ਵੱਛੀ ਪਹਿਲਾਂ ਹੀ ਦੱਸ ਦਈਏ ਨਾਟ ਫੋਰ ਸੇਲ ਆ। ਇਹ ਸਿਰਫ ਰਿਜ਼ਲਟ ਦਿਖਾਉਣ ਲਈ ਦਿਖਾ ਰਹੇ ਹਾਂ ਆਪਾਂ। ਬੜੇ ਬੰਦੇ ਜਾਂ ਵੀਰ ਕਹਿ ਰਹੇ ਸੀਗੇ ਵੀ ਟੀਕੇ ਤਾਂ ਲਾਈ ਜਾਂਦੇ ਆ ਜਾਂ ਵੱਛੀਆਂ ਤਾਂ ਆਈ ਜਾਂਦੀਆਂ, ਪਰ ਸੂੰਦਿਆਂ ਦੀ ਕਿਤੇ ਨਹੀਂ ਦਿਖਾਈ। ਤੇ ਅੱਜ ਇਸ ਵੀਰ ਕੋਲੇ ਦੇਖਣ ਆਏ ਸੀਗੇ ਤੇ ਵੱਛੀ ਦਾ ਚੈੱਕਅਪ ਕਰਨਾ ਸੀਗਾ ਵੀ ਸੂਣ 'ਚ ਕੋਈ ਦਿੱਕਤ ਤਾਂ ਨਹੀਂ ਗੀ, ਬੱਚਾ ਚੈੱਕ ਕਰਨਾ ਸੀਗਾ। ਬਾਈ ਮਹੀਨੇ ਤੇ ਦਸ ਦਿਨ ਪੂਰੇ ਹੋ ਕੇ ਅੱਜ ਗਿਆਰ੍ਹਵਾਂ ਦਿਨ ਆ। ਰਾਈਟ, ਬਾਈ ਮਹੀਨੇ ਤੇ ਦਸਾਂ ਦਿਨਾਂ ਦੀ ਏਜ ਦੇ ਵਿੱਚ ਇਹ ਵੱਛੀ ਅੱਜ ਸੂਣ ਲਈ ਕੰਪਲੀਟ ਡਨ ਆ। ਆਪ ਹੈਗੀ ਆ ਡੈਨਮਾਰਕ ਚਾਲੀ ਇੱਕ ਸੌ ਸਤਾਈ ਦੀ, ਆਪ ਚਾਲੀ ਇੱਕ ਸੌ ਸਤਾਈ ਦੀ ਆ। ਤੇ ਅੱਗੇ ਲੱਗਿਆ ਹੋਇਆ ਜੀ ਇਹਦੇ ਪੰਜਾਹ ਜ਼ੀਰੋ ਚੁਰੰਜਾ, ਪੰਜਾਹ ਜ਼ੀਰੋ ਚੁਰੰਜਾ ਲੱਗਿਆ ਹੋਇਆ। ਇਹ ਸਿਰਫ ਆਪਾਂ ਰਿਜ਼ਲਟ ਲਈ ਦਿਖਾ ਰਹੇ ਹਾਂ ਵੀ ਜਿਹੜੇ ਬੰਦੇ ਕਹਿ ਦਿੰਦੇ ਆ ਕਿੱਦਾਂ ਦਾ ਰਿਜ਼ਲਟ ਪਾਇਆ ਹੋਇਆ, ਉਹ ਰਿਜ਼ਲਟ ਚੈੱਕ ਕਰ ਲਓ ਜੀ। ਹੁਣ ਇਹ ਸੂਣ ਦੀ ਤਿਆਰੀ ਦੇ ਵਿੱਚ ਆ ਬਿਲਕੁਲ। ਕੰਪੈਕਟ ਅਡਰ ਆ ਬਿਲਕੁਲ, ਲੈਗ ਸਕੋਰ ਸਿੱਧਾ ਬਿਲਕੁਲ, ਲੈਗ ਸਕੋਰ, ਰੀੜ੍ਹ ਦੀ ਹੱਡੀ ਸਿੱਧੀ ਹੈ ਬਿਲਕੁਲ। ਹਾਂਜੀ ਵੀਰੋ, ਆਹ ਮਾਂ ਹੈ ਜੀ ਇਹਦੀ। ਇਹ ਚੀਜ਼ ਦਿਖਾਉਣ ਲਈ ਵੀ ਉਹਦੇ ਚੋਂ ਆਪਾਂ ਕਿੰਨਾ ਸੁਧਾਰ ਕਰ ਸਕਦੇ ਹਾਂ। ਜਿਹੜੇ ਵੀਰ ਕਹਿ ਦਿੰਦੇ ਆ ਵੀ ਅੱਠ ਅੱਠ ਦਸ ਦਸ ਕਿੱਲੋ ਵਾਲੀਆਂ ਚੋਂ ਆਪਾਂ ਗਾਂਹ ਬੱਚੇ ਕਿਵੇਂ ਤਿਆਰ ਕਰੀਏ, ਇਹਦਾ ਕੱਦ ਦਰਮਿਆਨਾ ਹੀ ਆ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰੋ, ਇਹਦੇ ਵਿੱਚੋਂ ਆਹ ਗਾਂ ਦੇ ਵਿੱਚ ਨਾ ਪਹਿਲਾ ਬੱਚਾ ਆਏ ਜਰਸੀ ਬੌਂਡ ਆ ਵੈੜਾ ਜਰਸੀ ਬੌਂਡ, ਇਹ ਆਪਣੇ ਚੈਨਲ ਦੇ ਉੱਤੇ ਪਾਈ ਹੋਈ ਆ ਪਹਿਲਾਂ ਸੂਣ ਸਮੇਂ ਦੀ ਤਿਆਰੀ ਦੇ ਵਿੱਚ। ਇਹ ਵੱਛੀ ਆਈ ਆ। ਦੂਜੀ ਵੱਛੀ ਤੁਹਾਨੂੰ ਆ ਦਿਖਾਈ ਦਿੱਤੀ ਆ ਚਾਲੀ ਇੱਕ ਸੌ ਸਤਾਈ ਦੀ, ਤੇ ਤੀਜੀ ਵੱਛੀ ਆ ਆ ਗਈ, ਤੇ ਤੀਜੀ ਵੱਛੀ ਆ ਗਈ ਜੀ ਪੰਜਾਹ ਜ਼ੀਰੋ ਚੁਰੰਜਾ ਦੀ।
ਕੋਈ ਸਿਕਸ
ਸੈਕਸਰ ਸੀਮਨ ਕੋਈ ਨਹੀਂ ਗਾ। ਜਿਹੜੇ ਕਈ ਵੀਰ ਕਹਿ ਦਿੰਦੇ ਆ ਯਾਰ ਇਸ ਉਹ ਕਿਤੇ ਖਬਰੇ ਕੋਈ ਆ ਆਪਦੀ ਯਾਰੀ ਦੋਸਤੀ ਕਰਕੇ ਉੱਥੇ ਵੱਛੀ ਵਾਲਾ ਲਾਤਾ, ਉਹਨਾਂ ਵੀਰਾਂ ਦਾ ਵੀ ਅੱਜ ਤਾਈਓ ਇਸ ਗੱਲ ਦਾ ਭੁਲੇਖਾ ਕੱਢਤਾ। ਤੇ ਕੁਦਰਤੀ ਆਈਆਂ ਵੱਛੀਆਂ ਹੀ ਆ।
ਇਹਦੀ ਵੀ ਲੈਂਥ, ਬਾਡੀ ਸਕੋਰ ਵਗੈਰਾ ਚੈੱਕ ਕਰ ਲਓ। ਇਹ ਤਿੰਨੇ ਮਾਂ ਇੱਕ ਮਾਂ ਚੋਂ ਹੀ ਆਈਆਂ ਹੋਈਆਂ ਤੇ ਤਿੰਨੇ ਵੱਛੀਆਂ ਆਪਣੇ ਹੱਥੀਂ ਟੀਕੇ ਲੱਗੇ ਹੋਏ ਆ। ਆਹ ਵੱਛੀ ਚੈੱਕ ਕਰ ਲਓ ਜੀ, ਇਹ ਅੱਠਾਂ ਮਹੀਨਿਆਂ ਦੀ ਹੈ ਵੱਛੀ। ਓਕੇ ਜੀ, ਵੀਡੀਓ ਦੇਖਣ ਲਈ ਧੰਨਵਾਦ। ਜੇ ਕਿਸੇ ਨੇ ਵੀ ਇਹਨਾਂ ਸੀਮਨਾਂ ਪ੍ਰਤੀ ਜਾਣਕਾਰੀ ਲੈਣੀ ਹੋਵੇ ਜਾਂ ਵੀਡੀਓ 'ਚ ਕੋਈ ਸਵਾਲ ਪੁੱਛਣਾ ਹੋਵੇ ਤਾਂ ਮੈਨੂੰ ਕਮੈਂਟ ਦੇ ਵਿੱਚ ਕਰ ਸਕਦੇ ਹੋ। ਓਕੇ।